ਸ਼੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਕੰਗ ਤੇ ਵਿਜੇਂਦਰ ਸਿੰਗਲਾ ਦੇ ਵਿਚਕਾਰ ਫਸਵੀਂ ਟੱਕਰ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਪਡੇਟ ਸਾਹਮਣੇ ਆਈ ਹੈ, ਜਿੱਥੇ ਮਲਵਿੰਦਰ ਸਿੰਘ ਕੰਗ ਸਭ ਤੋਂ ਅੱਗੇ ਚੱਲ ਰਹੇ ਨੇ, ਪਹਿਲੇ ਨੰਬਰ ਤੇ ਚੱਲ ਰਹੇ ਨੇ, ਇੱਕ ਲੱਖ ਚੌਦਾਂ ਹਜ਼ਾਰ ਵੋਟਾਂ ਲੈ ਚੁੱਕੇ ਨੇ ਹੁਣ ਤੱਕ। ਤਾਂ ਦੂਸਰੇ ਨੰਬਰ ਤੇ ਵਿਜੇਂਦਰ ਸਿੰਗਲਾ ਵੀ ਕਾਫੀ ਦੂਰ ਨਹੀਂ, ਅਠਾਈ ਸੌ ਇਕਾਹਠ ਵੋਟਾਂ ਦੇ ਨਾਲ ਹੀ ਪਿੱਛੇ ਚੱਲ ਰਹੇ ਨੇ, ਹੁਣ ਤੱਕ ਇੱਕ ਲੱਖ ਬਾਰਾਂ ਹਜ਼ਾਰ ਵੋਟਾਂ ਲੈ ਚੁੱਕੇ ਨੇ। ਤੇ ਤੀਸਰੇ ਨੰਬਰ ਤੇ ਡਾਕਟਰ ਸੁਭਾਸ਼ ਸ਼ਰਮਾ, ਜਿਨ੍ਹਾਂ ਨੂੰ ਬੀਜੇਪੀ ਨੇ ਪਹਿਲੀ ਵਾਰੀ ਟਿਕਟ ਦਿੱਤੀ ਸੀ, ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ ਤੇ ਅਕਾਲੀ ਦਲ ਤੋਂ ਵੱਖ ਹੋ ਕੇ ਇਸ ਵਾਰ ਲੜ ਰਹੇ ਨੇ। ਤਾਂ ਹੁਣ ਤੱਕ ਉਹਨਾਂ ਨੂੰ ਸਤੱਤਰ ਹਜ਼ਾਰ ਵੋਟਾਂ ਪੈ ਚੁੱਕੀਆਂ ਨੇ, ਛੱਤੀ ਹਜ਼ਾਰ ਵੋਟਾਂ ਦੇ ਨਾਲ ਮਲਵਿੰਦਰ ਕੰਗ ਦੇ ਕੋਲੋਂ ਪਿੱਛੇ ਚੱਲ ਰਹੇ ਨੇ। ਤਾਂ ਉੱਥੋਂ ਹੀ ਸਭ ਤੋਂ ਅਹਿਮ ਗੱਲ ਕਰੀਏ, ਪ੍ਰੇਮ ਸਿੰਘ ਚੰਦੂ ਮਾਜਰਾ ਅਕਾਲੀ ਦਲ ਦੇ ਉਮੀਦਵਾਰ, ਜਿਹੜੇ ਇੱਥੋਂ ਐਮਪੀ ਵੀ ਚੁਣੇ ਗਏ ਸੀ ਦੋ ਹਜ਼ਾਰ ਚੌਦਾਂ 'ਚ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਟਨਿਓਰ ਦੇ ਵਿੱਚ ਐਮਪੀ ਵੀ ਰਹਿ ਚੁੱਕੇ ਨੇ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਹਾਰ ਦੇਖਣ ਨੂੰ ਮਿਲੀ ਸੀ ਤੇ ਤੀਜੀ ਵਾਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੋਣ ਲੜ ਰਹੇ ਨੇ। ਲੇਕਿਨ ਇਸ ਵਾਰ ਵੀ ਲੱਗਦਾ ਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਦੇਖਣਾ ਪਵੇਗਾ, ਕਿਉਂਕਿ ਸਿਰਫ ਬਤਾਲੀ ਹਜ਼ਾਰ ਹੀ ਵੋਟਾਂ ਪਈਆਂ ਨੇ, ਬਹੱਤਰ ਹਜ਼ਾਰ ਵੋਟਾਂ ਦੇ ਨਾਲ ਮਲਵਿੰਦਰ ਕੰਗ ਦੇ ਕੋਲੋਂ ਪਿੱਛੇ ਚੱਲ ਰਹੇ ਨੇ। ਤੇ ਉਸ ਤੋਂ ਬਾਅਦ ਪੰਜਵੇਂ ਨੰਬਰ ਤੇ ਚੱਲ ਰਹੇ ਨੇ ਬੀਐਸਪੀ ਦੇ ਉਮੀਦਵਾਰ ਜਸਵੀਰ ਸਿੰਘ ਗੜੀ, ਜਿਨ੍ਹਾਂ ਨੂੰ ਹੁਣ ਤੱਕ ਅਠੱਤੀ ਹਜ਼ਾਰ ਹੀ ਵੋਟਾਂ ਪਈਆਂ ਨੇ, ਪਚੱਤਰ ਹਜ਼ਾਰ ਵੋਟਾਂ ਦੇ ਨਾਲ ਮਲਵਿੰਦਰ ਕੰਗ ਦੇ ਕੋਲੋਂ ਪਿੱਛੇ ਚੱਲ ਰਹੇ ਨੇ। ਤੇ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮਲਵਿੰਦਰ ਸਿੰਘ ਕੰਗ ਤੇ ਵਿਜੇਂਦਰ ਸਿੰਗਲਾ ਦੇ ਵਿਚਕਾਰ ਕਾਫੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਅਠਾਈ ਸੌ ਇਕਾਹਠ ਵੋਟਾਂ ਦੇ ਨਾਲ ਹੀ ਵਿਜੇਂਦਰ ਸਿੰਗਲਾ ਪਿੱਛੇ ਨੇ। ਕੋਈ ਵੱਡੀ ਲੀਡ ਨਹੀਂ ਕਹਿ ਸਕਦੇ ਕਿ ਬਲਵਿੰਦਰ ਸਿੰਘ ਕੰਗ ਨੂੰ ਕੋਈ ਵੱਡੀ ਲੀਡ ਹਾਸਲ ਹੋਈ ਹੈ, ਅਠਾਈ ਸੌ ਇਕਾਹਠ ਵੋਟਾਂ ਹੀ ਨੇ। ਅਗਲੇ ਰਾਊਂਡਾਂ ਦੇ ਵਿੱਚ ਸ਼ਾਇਦ ਹੋ ਸਕਦਾ ਹੈ ਕਿ ਵਿਜੇਂਦਰ ਸਿੰਗਲਾ ਅੱਗੇ ਜਾ ਸਕਦੇ ਨੇ। ਤੇ ਇਸ ਮੌਕੇ ਦੌਰਾ ਕਰਨ ਵੀ ਵਿਜੇਂਦਰ ਸਿੰਗਲਾ ਪਹੁੰਚੇ ਨੇ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਪਣੀ ਜਿੱਤ ਦਾ ਦਾਅਵਾ ਵੀ ਕੀਤਾ ਹੈ ਕਿ ਦੋ ਘੰਟਿਆਂ ਦੇ ਵਿੱਚ ਪਤਾ ਲੱਗ ਜਾਵੇਗਾ ਕਿ ਕੌਣ ਐਮਪੀ ਬਣਦਾ ਹੈ, ਕਿਹਦੀ ਸਰਕਾਰ ਬਣਦੀ ਹੈ।
ਘੰਟਿਆਂ ਬਾਅਦ ਆਊਗਾ, ਹਲੇ ਪੰਜ ਛੇ ਰਾਊਂਡ ਹੋਏ ਹੈ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਵੋਟਾਂ ਦੀ ਕਾਊਂਟਿੰਗ ਹੋ ਰਹੀ ਹੈ, ਉਸ ਤਰ੍ਹਾਂ ਉਸ ਤਰ੍ਹਾਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਤੇ ਜ਼ਰੂਰ ਪਰਮਾਤਮਾ ਮਿਹਰ ਕਰੂਗਾ ਔਰ ਇਸ ਇਲਾਕੇ ਦੀ ਸੇਵਾ ਗੁਰੂ ਮਹਾਰਾਜ ਦੇਣਗੇ ਤਾਂ ਕਿ ਆਪਾਂ ਇਸ ਇਲਾਕੇ ਦੀ ਸੇਵਾ ਕਰ ਸਕੀਏ, ਜੋ ਪਹਿਲਾਂ ਮੈਂ ਕਿਹਾ ਕਿਹਾ ਸੀਗਾ।
ਓਕੇ।
ਤੇ ਹਲੇ ਕਾਊਂਟਿੰਗ ਚੱਲ ਰਹੀ ਹੈ, ਹਲੇ ਇਸ ਵੇਲੇ ਕੋਈ ਕਾਊਂਟਿੰਗ ਦੇ ਬਾਰੇ ਵਿੱਚ ਚੱਲਦੇ ਤੇ ਕੁਝ ਕਹਿਣ ਦਾ ਫਾਇਦਾ ਨਹੀਂ। ਘੰਟੇ ਦੋ ਘੰਟੇ ਦੀ ਗੱਲ ਹੈ, ਸਾਰੇ ਰੁਝਾਨ ਤੁਹਾਡੇ ਸਾਹਮਣੇ ਆ ਜਾਣਗੇ।
ਨਹੀਂ, ਪੰਜਾਬ 'ਚ ਰੁਝਾਨ ਬਹੁਤ ਜ਼ਿਆਦਾ ਹੈ। ਜਿਸ ਤਰ੍ਹਾਂ ਅ, ਆਮ ਆਦਮੀ ਪਾਰਟੀ ਕਹਿ ਰਹੇ ਸੀ ਕਿ ਤੇਰਾਂ ਜ਼ੀਰੋ ਹੋਏਗਾ, ਲੇਕਿਨ ਜਿਸ ਤਰ੍ਹਾਂ ਹਾਲਾਤ ਰਹੇ ਕਿ ਆਮ ਆਦਮੀ ਪਾਰਟੀ ਨੂੰ ਬਹੁਤ ਘੱਟ ਰੁਝਾਨ ਮਿਲ ਰਿਹਾ।
ਨਹੀਂ, ਉਹ ਤਾਂ ਆਪਾਂ ਨੂੰ ਪਤਾ ਹੀ ਸੀ। ਪਹਿਲਾਂ ਵੀ ਮੈਂ ਕਿਹਾ ਸੀ ਕਿ ਅ, ਆਮ ਆਦਮੀ ਪਾਰਟੀ ਅਗਰ ਤੇਰਾਂ ਜ਼ੀਰੋ ਕਹਿ ਰਹੀ ਹੈ, ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗੂਗਾ ਕਿ ਆਮ ਆਦਮੀ ਪਾਰਟੀ ਨੂੰ ਤੇਰਾਂ ਜ਼ੀਰੋ ਮਿਲਦੀ ਹੈ ਕਿ ਕੁਝ ਹੋਰ ਹੁੰਦਾ ਨਤੀਜਾ। ਸੋ ਜੇ ਰੁਝਾਨ ਉਹੀ ਜਿਹੇ ਆ ਰਹੇ ਤਾਂ ਇਹ ਉਹੀ ਗੱਲ ਜੋ ਮੈਂ ਪਹਿਲਾਂ ਕਹਿੰਦਾ ਸੀ, ਉਹੀ ਗੱਲ ਹੈ।
ਬੀਐਸਪੀ ਵੀ ਕੁਝ ਨਹੀਂ ਆ ਰਿਹਾ, ਸਫਾਇਆ ਬੀਐਸਪੀ। ਅਕਾਲੀ ਦਲ ਨੂੰ ਇੱਕ ਸੀਟ ਮਿਲ ਰਹੀ ਹੈ ਰੁਝਾਨ 'ਚ ਹਲੇ।
ਨਹੀਂ, ਮੈਂ ਉਹੀ ਕਹਿ ਰਿਹਾ ਕਿ ਹਾਲੇ ਘੰਟਾ ਦੋ ਘੰਟੇ ਆਪਾਂ ਦੇਖੋ, ਉਦੋਂ ਬਾਅਦ ਪਤਾ ਲੱਗੂ ਸਾਰੇ ਜਗ੍ਹਾ ਦੇ ਉੱਪਰ ਕੀ ਸਿਸਟਮ।
ਇੰਡੀਆ ਲੈਵਲ ਦੀ ਗੱਲ ਕਰੀਏ ਤਾਂ ਇੰਡੀਆ ਗੱਠਜੋੜ ਕਾਫੀ ਡਾਊਨ ਚੱਲ ਰਿਹਾ ਇਸ ਵੇਲੇ।
ਦੇਖੋ, ਗੱਲ ਹੈ ਕਿ ਜੋ ਰੁਝਾਨ ਐਗਜ਼ਿਟ ਪੋਲਸ ਆਏ ਸੀ, ਉਹਨਾਂ ਨਾਲੋਂ ਤਾਂ ਬੈਟਰ ਹੈ ਨਾ।
ਹਾਂਜੀ।
ਹਾਲੇ ਦੇਖੋਗੇ ਤੁਸੀਂ, ਜਦੋਂ ਤੱਕ ਸ਼ਾਮ ਤੱਕ ਰੁਝਾਨ ਉੱਪਰ ਨੂੰ ਜਾਣਾ।
मोदी
ਕੀ ਲੱਗਦਾ ਐਗਜ਼ੈਕਟ ਪੋਲ ਕੀ ਡਾਊਨ ਜਾਣਗੇ, ਫੇਲ ਜਾਣਗੇ ਜੋ?
ਐਗਜ਼ਿਟ ਪੋਲ ਤਾਂ ਤੁਹਾਡੇ ਸਾਹਮਣੇ ਹੀ ਤੁਹਾਡੇ ਸਾਹਮਣੇ ਹੀ ਆ ਗਿਆ ਵੀ ਐਗਜ਼ਿਟ ਪੋਲ ਪਹਿਲਾਂ ਕੀ ਸ਼ੋਅ ਕਰ ਰਹੇ ਸੀ, ਅੱਜ ਕੀ ਆ ਰਿਹਾ। ਤੇ ਸ਼ਾਮ ਤੱਕ ਜੋ ਰੁਝਾਨ ਆਣਗੇ, ਤੁਹਾਡੇ ਸਾਹਮਣੇ ਆ ਜਾਊਗਾ ਕਿ ਐਗਜ਼ਿਟ ਪੋਲ ਮੈਨੂੰ ਲੱਗਦਾ ਕਿ ਪਿਓਰਲੀ ਗਲਤ ਸਾਬਤ ਹੋਣਗੇ।
मोदी साहब खुद पीछे चल रहे हैं।